ਅੱਜ ਦੀ ਇਹ ਵੀਡੀਓ ਨਾ ਉਹਨਾਂ ਮਿੱਤਰ ਪਿਆਰਿਆਂ ਵਾਸਤੇ ਆ, ਉਹਨਾਂ ਯਾਰਾਂ ਦੋਸਤਾਂ ਵਾਸਤੇ ਆ ਤੇ ਉਹਨਾਂ ਪਰਿਵਾਰਾਂ ਵਾਸਤੇ ਆ ਜਿਹੜੇ ਮੇਰੇ ਵਰਗੇ ਮੱਧ ਵਰਗੀ ਮਿਡਲ ਕਲਾਸ ਦੇ ਆ, ਘੱਟ ਪੈਸਿਆਂ ਦੇ ਵਿੱਚ ਵਧੀਆ ਮਸ਼ੀਨਰੀ ਲੱਭ ਰਹੇ ਆ, ਵਧੀਆ ਮੋਟਰਸਾਈਕਲ ਲੱਭ ਰਹੇ ਆ। ਤੇ ਮੋਟਰਸਾਈਕਲ ਤੁਹਾਨੂੰ ਦਿਖਾਉਣੇ ਆ ਸਾਰੇ ਘੱਟ ਰੇਟ ਵਾਲੇ ਮੋਟਰਸਾਈਕਲ। ਬਾਈ ਕੋਲ ਇੰਨੇ ਕੁ ਸਾਫ਼ ਸੁਥਰੇ ਹੁੰਦੇ ਆ ਕਿ ਮਤਲਬ ਕਿ ਮੋਟਰਸਾਈਕਲ ਦੀ ਟਰਾਈ ਲੈਣ ਦੀ ਵੀ ਲੋੜ ਨਹੀਂ, ਤਸੱਲੀ ਵਾਲਾ ਕੰਮ ਆ। ਪਹਿਲਾਂ ਤੁਹਾਨੂੰ ਮੋਟਰਸਾਈਕਲ ਦਿਖਾ ਦਿੰਦੇ ਆ ਸਾਰੇ, ਤੇ ਬਾਈ ਕੋਲੋਂ ਨਵੀਆਂ ਸਕੂਟਰੀਆਂ ਵੀ ਮਿਲ ਜਾਣਗੀਆਂ, ਪੁਰਾਣੀਆਂ ਵੀ ਮਿਲ ਜਾਣਗੀਆਂ, ਤੇ ਰੇਟ ਦੀ ਵੀ ਗੱਲ ਕਰਦੇ ਆ। ਜਿਵੇਂ ਤੁਸੀਂ ਦੇਖ ਲਿਆ ਜਾਂ ਪੜ੍ਹ ਲਿਆ, ਉਹ ਗੱਲ ਸਹੀ ਆ, ਸੱਚੀ ਜੀ ਵੀਡੀਓ ਆ ਇਹ ਬਿਲਕੁਲ। ਕੋਈ ਇਹ ਨਹੀਂ ਹੈਗਾ ਕੋਈ ਵਿਊ ਲੈਣ ਦੇ ਮਾਰਿਆਂ ਨੇ ਜਾਂ ਕੋਈ ਪੈਸੇ ਲੈ ਕੇ ਐਡ ਕਰਤੀ, ਉੱਦਾਂ ਦੀ ਕੋਈ ਗੱਲਬਾਤ ਨਹੀਂ। ਦਿਲ ਕੀਤਾ ਬਾਈ ਨਾਲ ਨੇੜਤਾ ਸੀ, ਵੀਡੀਓ ਬਣਾਈ ਆ। ਤੇ ਬਾਈ ਕੋਲੇ ਮੋਟਰਸਾਈਕਲ ਸ਼ੁਰੂ ਹੋ ਜਾਂਦਾ 13,000 ਤੋਂ। ਬਾਈ ਕੋਲੇ ਪਲੈਟੀਨਾ ਖੜਾ ਵੀ ਆ, ਵਧੀਆ ਮਾਡਲ ਆ, ਸਾਰਾ ਓਕੇ ਆ, 13-14 ਹਜ਼ਾਰ 'ਚ ਵੀ ਬਾਈ ਨੇ ਦੇ ਦੇਣਾ। ਘੱਟ ਕੀਮਤ ਵਾਲੇ ਵੀ ਹੈਗੇ ਨੇ ਬਾਈ ਕੋਲੇ, 5-6 ਹਜ਼ਾਰ ਵਾਲੇ ਪੂਰੇ ਵਧੀਆ ਸਕੂਟਰ ਵੀ ਖੜੇ ਆ, ਉਹ ਅੰਦਰ ਖੜੇ ਆ, ਉਹ ਵੀ ਦਿਖਾਵਾਂਗੇ। ਤੇ ਇੱਧਰ ਤੁਹਾਨੂੰ ਸਕੂਟਰੀਆਂ ਦਿਖਾਉਣੇ ਆ ਬਾਈ ਕੋਲੋਂ, ਨਵੀਆਂ ਸਕੂਟਰੀਆਂ ਮਿਲ ਜਾਣਗੀਆਂ ਤੁਹਾਨੂੰ ਇਲੈਕਟ੍ਰੋਨਿਕ ਚਾਰਜ ਵਾਲੀਆਂ, ਤੇ ਪੁਰਾਣੀਆਂ ਮਿਲ ਜਾਣਗੀਆਂ। ਬਾਈ ਦੇ ਰੇਟ ਬਹੁਤ ਜਾਇਜ਼ ਨੇ, ਸੰਦਾਂ ਦੀ ਬਾਈ ਦੀ ਗਰੰਟੀ ਆ, ਬਿਲਕੁਲ ਓਕੇ ਮਿਲਣਗੇ ਤੁਹਾਨੂੰ, ਗਰੰਟੀ ਵਾਲਾ ਕੰਮ ਆ। ਤੇ ਬਾਈ ਦਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਆ, ਏਰੀਆ ਬਰਨਾਲਾ ਹੈ, ਤੇ ਬਾਈ ਨਾਲ ਗੱਲਬਾਤ ਕਰ ਲਿਓ। ਤੁਹਾਨੂੰ ਘੱਟ ਪੈਸਿਆਂ ਵਾਲੀ ਕੀਮਤ ਵੀ ਦਿਖਾਵਾਂਗੇ। ਸਕੂਟਰੀਆਂ ਦੇਖ ਲਓ ਤੁਸੀਂ, ਬਹੁਤ ਸਾਫ਼ ਸਕੂਟਰੀਆਂ ਨੇ, ਜਿਨ੍ਹਾਂ ਨੇ ਕਿਸੇ ਨੇ ਲੇਡੀਜ਼ ਨੇ ਲੈਣੀ ਆ ਵਰਤਣ ਨੂੰ ਜਾਂ ਕਿਸੇ ਮਿੱਤਰ ਪਿਆਰੇ ਨੇ ਲੈਣੀ ਆ, ਉਹ ਖਰੀਦ ਸਕਦਾ। ਬਾਈ ਦੇ ਰੇਟ ਦੀ ਗੱਲ ਵਾਰ-ਵਾਰ ਕਹਿ ਰਿਹਾ, ਰੇਟ ਬਾਈ ਦੇ ਬਹੁਤ ਜਾਇਜ਼ ਨੇ। ਤੇ ਅੱਗੇ ਤੁਹਾਨੂੰ ਹੋਰ ਦਿਖਾਉਣੇ ਆ, ਜਿਵੇਂ ਆ ਖੜੀਆਂ ਨੇ ਨਵੀਆਂ ਸਕੂਟਰੀਆਂ ਇਲੈਕਟ੍ਰੋਨਿਕ ਨੇ, ਤੇ ਅੱਗੇ ਆ ਸਕੂਟਰੀਆਂ ਖੜੀਆਂ ਨੇ, ਬਹੁਤ ਸਾਫ਼ ਨੇ, ਸਿਕਿਉਰਿਟੀ ਪਲੇਟਾਂ ਲੱਗੀਆਂ ਹੋਈਆਂ, ਤੁਸੀਂ ਪਲੇਟਾਂ ਵੀ ਨਹੀਂ ਲਵਾਉਣੀਆਂ, ਆਰਸੀ ਵਗੈਰਾ ਸਾਰਾ ਕੁਝ ਡਾਕੂਮੈਂਟ ਤੁਹਾਨੂੰ ਪੂਰੇ ਮਿਲਣਗੇ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਅੰਦਰ ਵੀ ਲੈ ਕੇ ਚੱਲਦੇ ਆ, ਤੁਹਾਨੂੰ ਦਿਖਾਉਣੇ ਆ ਘੱਟ ਕੀਮਤ ਵਾਲੇ ਮੋਟਰਸਾਈਕਲ ਵੀ। ਪਹਿਲਾਂ ਬਾਹਰੇ ਮਾਰ ਲਓ ਨਿਗਾਹ। ਤੇ ਬਾਈ ਦਾ ਨੰਬਰ ਤੁਹਾਨੂੰ ਦੱਸਿਆ ਡਿਸਕ੍ਰਿਪਸ਼ਨ ਦੇ ਵਿੱਚ ਹੈ, ਤੇ ਕਰ ਲਿਓ ਤੁਸੀਂ ਕਨੈਕਟ। ਪਲਟੀਨੇ ਮੋਟਰਸਾਈਕਲ ਮਿਲ ਜਾਣਗੇ 9 ਮਾਡਲ ਤੋਂ ਲੈ ਕੇ 20 ਮਾਡਲ, 22 ਮਾਡਲ। ਆਹ ਪਲੈਟੀਨਾ ਖੜਾ ਵੀਰੇ, ਇਹ ਮੋਟਰਸਾਈਕਲ 13,000 ਦਾ ਦੇਣਾ, ਇੰਜਨ ਗੇਅਰ ਸਾਰਾ ਕੁਝ ਓਕੇ ਆ। ਤੇ ਅੱਗੇ ਆ ਸਕੂਟਰ ਖੜਾ ਹੈ, ਬਾਈ ਕਹਿੰਦਾ 5-6 ਹਜ਼ਾਰ ਦਾ, 5500 ਦਾ ਦੇ ਦਿਆਂਗੇ, ਬਾਕੀ ਬਾਈ ਨਾਲ ਕਰ ਲਿਓ ਗੱਲ। ਤੇ ਆਹ ਮੋਟਰਸਾਈਕਲ ਅੰਦਰ ਖੜੇ ਆ ਜਿਹੜੇ ਘੱਟ ਕੀਮਤ ਵਾਲੇ ਨੇ, ਤੇ ਬਾਹਰ ਵੱਧ ਕੀਮਤ ਵਾਲੇ ਸੀਗੇ। ਤੇ ਬਾਕੀ ਬਾਈ ਦਾ ਨੰਬਰ ਚੱਲੀ ਜਾਂਦਾ, ਕਰ ਲਿਓ ਕਨੈਕਟ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।